ਹਾਲ ਦੇ ਵਿੱਚ ਇਸ ਪ੍ਰੋਗਰਾਮ ਦੇ ਲਈ ਆਇਆ ਤੇ ਮੈਨੂੰ ਨਹੀਂ ਲੋਟੋ ਖਤਮ ਹੁੰਦੀ ਦਿਸੀ। ਇਸੇ ਹੀ ਪਿਛਲੇ ਚੌਂਕ ਦੇ ਵਿੱਚ ਗੱਡੀ ਦੇ ਵਿੱਚ ਇੱਕ ਬੈਠੇ ਤੇ ਇੱਕ ਬੱਚੀ ਨੰਗੇ ਪੈਰ, ਹੱਥ ਦੇ ਵਿੱਚ ਪਾਣੀ ਦੀ ਬੋਤਲ ਤੇ ਸ਼ੀਸ਼ਾ ਸਾਫ਼ ਕਰਕੇ 10-10 ਰੁਪਏ, 2-2 ਰੁਪਏ ਇਕੱਠੇ ਕਰਨ ਨੂੰ ਦਿਸਦੀ ਹੈ। ਇਹ ਇਨਕਲਾਬ ਇਹ ਸਿਆਸੀ ਧਿਰ ਲਿਆਉਣਾ ਚਾਹੁੰਦੀ ਸੀ। ਇਹ ਹੈ ਸਾਡੇ ਵਿੱਚੋਂ ਕਈ ਸਾਥੀ ਜਿਹੜੇ ਅੱਜ ਆਏ ਹੋਣੇ ਆ, ਜਿਹੜੇ ਲਗਾਤਾਰ ਭਗਤ ਸਿੰਘ, ਭਗਤ ਸਿੰਘ ਦੇ ਸਾਥੀਆਂ ਦੇ ਬਾਰੇ ਸੁਣ ਕੇ ਉਹਦੇ ਪੂਰਨਿਆਂ ਤੇ ਉਹਦੇ ਰਾਹ ਦੇ ਉੱਪਰ ਚੱਲਣ ਦੇ ਲਈ ਪੂਰੀ ਉਮਰ ਲਗਾ ਕੇ ਬੈਠੇ ਹੋਏ ਆ। ਜਿਹੜਾ ਕਿਸਾਨੀ ਅੰਦੋਲਨ ਲੜਿਆ, ਉਸ ਕਿਸਾਨੀ ਅੰਦੋਲਨ ਦੇ ਵਿੱਚ ਰਹਿੰਦਿਆਂ ਲਗਾਤਾਰ ਮੈਂ ਇਹਨਾਂ ਬਜ਼ੁਰਗਾਂ ਦੇ ਵਿੱਚ, ਜਿਨ੍ਹਾਂ ਦੀ ਸ਼ਾਇਦ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਉਹਨਾਂ ਦੇ ਵਿੱਚ ਇਹ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਸ਼ਰਵਰਮਾ ਵਰਗੇ, ਪੰਡਤ ਕਿਸ਼ੋਰੀ ਲਾਲ ਵਰਗੇ ਜਿਹੜੇ ਯੋਧੇ ਉਹਨਾਂ ਬਾਰਡਰਾਂ ਤੇ ਦੇਖਦਾ ਰਿਹਾ। ਅਸਲ ਦੇ ਵਿੱਚ ਉਹ ਲੋਕ ਸੀ ਜਿਹੜੇ ਲੜ ਰਹੇ ਸੀ, ਲੜ ਰਹੇ ਸੀ ਉਸ ਇਨਕਲਾਬ ਦੇ ਲਈ, ਇਨਕਲਾਬ ਤੋਂ ਅੱਗੇ ਉਸ ਸਾਮਰਾਜਵਾਦ ਜਿਹੜਾ ਹੈਗਾ ਉਹਨੂੰ ਖਤਮ ਕਰਨ ਦੇ ਲਈ। ਤੇ ਉਹ ਲੜਾਈ ਜਿੱਤੀ, ਜਿੱਤਣ ਤੋਂ ਬਾਅਦ ਦੁਬਾਰਾ ਅੱਗੇ ਖੜੀ ਹੋਈ ਤੇ ਇਹਦੇ ਵਿੱਚ ਧਿਰ ਹੈ। ਵਧਾਈ ਦੇਣਾ ਇਹ ਸਾਥੀਆਂ ਨੂੰ, ਜਿੰਨੇ ਤੁਸੀਂ ਬੈਠੇ ਹੋਏ ਹੋ, ਚਾਹੇ ਮਜ਼ਦੂਰਾਂ 'ਚ ਕੰਮ ਕਰਦੇ ਆ, ਚਾਹੇ ਨੌਜਵਾਨ 'ਚ, ਸਾਡੀ ਔਰਤਾਂ ਭੈਣਾਂ ਡਟ ਕੇ ਉਸ ਮੋਰਚੇ ਦੇ ਵਿੱਚ ਖੜੀਆਂ ਰਹੀਆਂ ਤੇ ਮੋਦੀ ਦੇ ਉਸ ਫਾਸੀਵਾਦੀ ਰਵੱਈਏ ਨੂੰ, ਉਹ ਤਿੰਨ ਕਾਨੂੰਨਾਂ ਦੇ ਨਾਲ ਜਿਹੜਾ ਹਮਲਾ ਕੀਤਾ ਸੀ ਸਾਡੀ ਮਿੱਟੀ ਤੇ, ਸਾਡੀ ਰੋਜੀ ਰੋਟੀ ਤੇ, ਸਾਡੇ ਰੁਜ਼ਗਾਰ ਤੇ, ਸਾਡੇ ਵਿਚਾਰਾਂ ਤੇ, ਉਹਨੂੰ ਉੱਥੇ ਹੀ ਰੋਕ ਕੇ ਦੱਸਿਆ ਵੀ ਅਸੀਂ ਪੰਜਾਬ ਦੇ ਉਹ ਜਾਏ ਹਾਂ ਵੀ ਜਦੋਂ ਜਦੋਂ ਹਮਲਾ ਹੋਇਆ ਤੇ ਪੰਜਾਬ ਨੇ ਅਗਵਾਈ ਕਰਨੀ ਹੈ।